ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਬਾਂਹ ਦੀ ਕਟਿੰਗ। ਤੇ ਆਪਾਂ ਪਹਿਲਾਂ ਜਿਹੜਾ ਇਧਰੋਂ ਕੱਪੜਾ ਵਾਧੂ ਘਾਟੂ ਇਸ ਤਰੀਕੇ ਨਾਲ ਨਿਸ਼ਾਨ ਲਾ ਲਾਂਗੇ ਇਦਾਂ ਆਪਾਂ, ਤੇ ਇਹ ਆਪਣਾ ਇੱਥੋਂ ਆਪਣੀ ਪ੍ਰੋਪਰ ਲੰਬਾਈ ਆਪਾਂ ਲਾ ਲਾਂਗੇ ਨਿਸ਼ਾਨ। ਇਹ ਆਪਣੀ ਹੋ ਗਈ ਸਾਢੇ ਉੱਨੀ, ਸਤਾਰਾਂ ਇੰਚ ਬਾਂਹ ਦੀ ਲੰਬਾਈ ਹੈ ਤੇ ਆਪਾਂ ਢਾਈ ਇੰਚ ਵੱਧ ਰੱਖਿਆ, ਠੀਕ ਹੈ ਜੀ। ਇਹਦੇ ਆਪਾਂ ਲਾਵਾਂਗੇ ਪਾਈਪਿੰਗ, ਤਾਂ ਕਰਕੇ ਆਪਾਂ ਨੇ ਢਾਈ ਇੰਚ ਵੱਧ ਰੱਖਿਆ। ਤੇ ਹੁਣ ਆਪਾਂ ਇਹਦੀ ਲਾਵਾਂਗੇ, ਇਧਰੋਂ ਮੋਢੇ ਦਾ ਨਿਸ਼ਾਨ ਲਾਉਣਾ। ਤੇ ਇਹ ਆਪਣਾ ਹੈਗਾ ਸਾਢੇ ਅਠਾਰਾਂ ਚੈਸਟ ਦਾ ਕਮੀਜ਼ ਹੈ, ਤੇ ਆਪਾਂ ਇਹਦਾ ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਸਕਦੇ ਹਾਂ ਤੇ ਕਿਸ ਤਰੀਕੇ ਨਾਲ ਆਪਾਂ ਇਹਦੀ ਗਲਾਈ ਕਰਨੀ ਹੈ। ਤੇ ਆਪਣੇ ਜੇ ਸਾਢੇ ਅਠਾਰਾਂ ਚੈਸਟ ਹੋਵੇ ਤਾਂ ਆਪਾਂ ਇਸ ਤਰ੍ਹਾਂ ਇਹਨੂੰ ਦੂਹਰਾ ਕਰ ਲੈਣਾ। ਦੂਹਰਾ ਕਰਕੇ ਆਪਾਂ ਨੇ ਤੇ ਇਹ ਆਪਣਾ ਆ ਗਿਆ ਕਿੰਨਾ, ਸਵਾ ਨੌ ਆ ਗਿਆ, ਠੀਕ ਹੈ। ਸਵਾ ਨੌ ਦੇ ਹਿਸਾਬ ਨਾਲ ਆਪਾਂ ਨੇ ਇੱਕ ਇੰਚ ਵੱਧ ਰੱਖ ਕੇ ਕੱਪੜਾ ਲੈ ਲੈਣਾ, ਤੇ ਇਹ ਆਪਣਾ ਇੱਥੋਂ ਸਵਾ ਦਸ, ਸਾਢੇ ਦਸ ਆਪਣਾ ਸਹੀ ਆ ਗਿਆ। ਤੇ ਹੁਣ ਆਪਣੇ ਕੋਲੇ ਇੱਥੋਂ ਆਪਾਂ ਲਾਵਾਂਗੇ ਸਾਢੇ ਤਿੰਨ ਇੰਚ, ਠੀਕ ਹੈ ਜੀ। ਤੇ ਇਹ ਆਪਣਾ ਚਾਰ ਲੜਾ ਕੱਪੜਾ ਹੋ ਗਿਆ, ਠੀਕ ਹੈ। ਇਸ ਤਰ੍ਹਾਂ ਆਪਣਾ ਚੌੜਾ ਕਰਕੇ ਕੱਪੜਾ ਰੱਖ ਲੈਣਾ, ਇਧਰਲੀ ਸਾਈਡ ਆਪਣੀ ਗੋਲ ਹੈ। ਫਿਰ ਆਪਾਂ ਕੀ ਕਰਾਂਗੇ, ਇੱਥੋਂ ਆਪਾਂ ਨੇ ਜਿਹੜਾ ਇਹਦਾ ਮੋਢਾ ਰੱਖਣਾ, ਉਹ ਆਪਾਂ ਜਿਹੜੀ ਗਲਾਈ ਕਰਨੀ ਹੈ ਉਹ ਆਪਾਂ ਰੱਖਾਂਗੇ ਸਾਢੇ ਨੌ, ਸਵਾ ਨੌ ਤੋਂ ਇੱਕ ਇੰਚ ਘੱਟ, ਠੀਕ ਹੈ। ਇੱਥੇ ਸਵਾ ਅੱਠ ਤੇ ਲਾ ਲਾਂਗੇ ਤੇ ਇੱਥੋਂ ਆਪਾਂ ਰੱਖਾਂਗੇ ਸਵਾ ਅੱਠ ਤੋਂ ਤਿੰਨ ਇੰਚ, ਠੀਕ ਹੈ। ਇੱਥੇ ਤਿੰਨ ਇੰਚ ਆ ਗਿਆ। ਇੱਥੋਂ ਆਪਾਂ ਨੇ ਇਹ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਾ ਲੈਣਾ ਤੇ ਇੱਥੋਂ ਆਪਾਂ ਕਾਟ ਚੱਕਾਂਗੇ ਤੇ ਉੱਪਰੋਂ ਆਪਾਂ ਛੱਡਾਂਗੇ ਡੇਢ ਇੰਚ, ਠੀਕ ਹੈ। ਉੱਪਰੋਂ ਆਪਾਂ ਡੇਢ ਇੰਚ ਛੱਡ ਕੇ ਤੇ ਇਹਦੇ ਨਾਲ ਆਪਾਂ ਇਸ ਤਰੀਕੇ ਨਾਲ ਗਲਾਈ ਕਰਕੇ ਮਿਲਾ ਦੇਣੀ ਹੈ, ਠੀਕ ਹੈ। ਇਹ ਇਦਾਂ ਆਪਾਂ ਜਿਹੜੀ ਬਾਂਹ ਦੀ ਇਹ ਗਲਾਈ ਕਰਨੀ ਹੈ। ਇੱਥੋਂ ਆਪਾਂ ਕਾਟ ਚੱਕ ਕੇ ਇਸ ਤਰੀਕੇ ਨਾਲ ਆਪਣੀ ਗਲਾਈ ਹੋ ਜਾਣੀ ਹੈ। ਹੁਣ ਆਪਾਂ ਇਹਦੀ ਲਾਉਣਾ ਮੂਹਰੀ ਦਾ ਨਿਸ਼ਾਨ, ਠੀਕ ਹੈ ਜੀ। ਮੂਹਰੀ ਆਪਾਂ ਰੱਖਾਂਗੇ, ਜੇ ਆਪਾਂ ਸਿੰਪਲ ਬਾਂਹ ਬਣਾਉਣੀ ਹੈ ਤਾਂ ਸਾਢੇ ਪੰਜ ਇਹਨਾਂ ਦੀ ਮੂਹਰੀ, ਜੇ ਆਪਾਂ ਬਣਾਉਣੀ ਹੈ ਬੈਲ ਬਾਂਹ ਫਿਰ ਆਪਾਂ ਅੱਠ ਇੰਚ ਰੱਖਣੀ ਹੁੰਦੀ ਹੈ। ਆਪਾਂ ਨੇ ਇਹ ਸਿੰਪਲ ਬਾਂਹ ਦੀ ਕਟਿੰਗ ਕਰਨੀ ਹੈ, ਆਪਾਂ ਲਾਵਾਂਗੇ ਸਾਢੇ ਪੰਜ ਤੇ ਤੇ ਡੇਢ ਇੰਚ ਐਕਸਟਰਾ ਵਿੱਚ ਰੱਖਾਂਗੇ। ਤੇ ਇੱਥੋਂ ਆਪਾਂ ਨਿਸ਼ਾਨ ਜਿਹੜਾ ਇਹਦੇ ਨਾਲ ਇਸ ਤਰ੍ਹਾਂ ਸਿੱਧਾ ਮਿਲਾ ਲੈਣਾ ਇੱਕ ਵਾਰੀ, ਠੀਕ ਹੈ ਜੀ। ਫਿਰ ਆਪਾਂ ਲਾਵਾਂਗੇ ਇਹਦੀ ਫਿਟਿੰਗ। ਫਿਟਿੰਗ ਆਪਾਂ ਲਾਵਾਂਗੇ ਇੱਥੋਂ ਅੱਠ ਇੰਚ ਤੇ ਨਿਸ਼ਾਨ ਲਾ ਕੇ, ਤੇ ਆਪਾਂ ਇੱਥੋਂ ਰੱਖਾਂਗੇ ਜਿਹਦੀ ਸਾਢੇ ਅਠਾਰਾਂ ਚੈਸਟ ਹੁੰਦੀ ਹੈ ਉਹਦੀ ਆਪਾਂ ਇੱਥੋਂ ਸਾਢੇ ਛੇ ਇੰਚ ਬਾਂਹ ਰੱਖਾਂਗੇ, ਠੀਕ ਹੈ। ਇਹ ਜਿਹੜਾ ਨਿਸ਼ਾਨ ਆਪਾਂ ਇਹਦੇ ਨਾਲ ਮਿਲਾ ਕੇ ਤੇ ਆਪਾਂ ਇਸ ਤਰ੍ਹਾਂ ਇਹਦੇ ਨਾਲ ਮਿਲਾ ਦੇਣਾ। ਇਹ ਆਪਣੀ ਜਿਹੜੀ ਫਿਟਿੰਗ ਵਾਲੀ ਸਿਲਾਈ ਹੈ, ਇਹ ਆਪਣੀ ਕਟਿੰਗ ਵਾਲੀ ਹੈ। ਇਹ ਤੋਂ ਆਪਾਂ ਕਟਿੰਗ ਘੱਟ ਵੀ ਕਰ ਸਕਦੇ ਹਾਂ, ਕੱਪੜਾ ਜੇ ਵੱਧ ਕੱਟਣਾ ਤਾਂ ਇੱਥੋਂ ਆਪਾਂ ਜ਼ਿਆਦਾ ਕੱਟ ਸਕਦੇ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਬਾਂਹ ਦੀ ਕਾਟ ਪਾ ਸਕਦੇ ਹਾਂ।
ਹਾਂਜੀ, ਹੁਣ ਆਪਾਂ ਪਾਵਾਂਗੇ ਇਹਦੀ ਮੂਹਰਲੀ ਕਾਟ, ਠੀਕ ਹੈ ਜੀ। ਇੱਥੋਂ ਆਪਾਂ ਜਿਹੜਾ ਡੇਢ ਇੰਚ ਛੱਡਿਆ, ਇੱਥੋਂ ਰੱਖ ਕੇ ਤੇ ਆਪਾਂ ਇੱਥੇ ਇਹਦਾ ਅੱਧ ਕਰ ਲਾਂਗੇ ਸਾਢੇ ਤਿੰਨ, ਸਾਢੇ ਤਿੰਨ ਹੋ ਗਿਆ। ਇੱਥੇ ਆਪਾਂ ਨਿਸ਼ਾਨ ਲਾਵਾਂਗੇ ਇੱਕ ਇੰਚ ਦਾ, ਪੌਣੇ ਇੰਚ ਦਾ ਵੀ ਲਾ ਸਕਦੇ ਹਾਂ ਤੇ ਇੱਕ ਇੰਚ ਦਾ ਵੀ। ਜੇ ਜ਼ਿਆਦਾ ਫਿਟਿੰਗ ਕਰਨੀ ਤਾਂ ਇੱਕ ਦਾ ਲਾਵਾਂਗੇ, ਜੇ ਆਪਾਂ ਥੋੜ੍ਹੀ ਜਿਹੀ ਫਿਟਿੰਗ ਘੱਟ ਰੱਖਣੀ ਹੈ ਤੇ ਆਪਾਂ ਪੌਣੇ ਇੰਚ ਦਾ ਲਾਵਾਂਗੇ, ਠੀਕ ਹੈ। ਇੱਥੋਂ ਆਪਾਂ ਜਿਹੜੀ ਕਾਟ ਚੱਕ ਕੇ ਇਹਦੀ ਇੱਥੋਂ ਲਿਆ ਕੇ ਇਹਦੇ ਨਾਲ ਮਿਲਾ ਦੇਣੀ ਹੈ ਤੇ ਇੱਥੋਂ ਆਪਾਂ ਇਹਦੇ ਨਾਲ ਇਸ ਤਰੀਕੇ ਨਾਲ ਮਿਲਾ ਦੇਣੀ। ਇਹ ਆਪਣੀ ਫਰੰਟ ਕਾਟ ਹੈ ਤੇ ਆਪਣੀ ਬੈਕ ਕਾਟ ਹੈ। ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ, ਠੀਕ ਹੈ। ਇੱਥੋਂ ਆਪਾਂ ਚੱਕਾਂਗੇ ਇਹਨੂੰ, ਠੀਕ ਹੈ ਜੀ। ਤੇ ਆਹ ਆਪਾਂ ਕਾਟ ਪਾਵਾਂਗੇ ਬਾਅਦ ਵਿੱਚ।
ਇਹ ਹੁਣ ਆਪਣੀ ਬਾਂਹ ਦੀ ਹੋ ਗਈ ਸਾਰੀ ਕਟਿੰਗ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।